ਤੇ ਸੱਚਮੁੱਚ ਅੱਜ ਦਾ ਦਿਨ ਤੁਹਾਡੇ ਸਾਰਿਆਂ ਲਈ ਬਹੁਤ ਖਾਸ ਦਿਨ ਹੈ। ਅੱਜ ਸੱਚਮੁੱਚ ਪਰਮੇਸ਼ਰ ਦਾ ਆਤਮਾ ਇਸ ਜਗ੍ਹਾ ਤੇ ਬਹੁਤਾਇਤ ਨਾਲ ਕਾਰਜ ਕਰੇਗਾ। ਤੇ ਸੱਚਮੁੱਚ ਜਿਹੜਾ ਅਭਿਸ਼ੇਕ ਖੁਦਾਵੰਦ ਦੀ ਦਾਸੀ ਦੇ ਉੱਤੇ ਹੈ, ਅੱਜ ਉਹੀ ਅਭਿਸ਼ੇਕ ਤੁਹਾਡੀ ਲਾਈਫ ਨੂੰ ਚੇਂਜ ਕਰੇਗਾ। ਉਹੀ ਅਭਿਸ਼ੇਕ ਤੁਹਾਨੂੰ ਖੁਦਾ ਦੇ ਰਾਜ ਲਈ ਤਿਆਰ ਕਰੇਗਾ ਔਰ ਤੁਸੀਂ ਸੱਚਮੁੱਚ ਪੂਰਨ ਰੂਪ ਵਿੱਚ ਅੱਜ ਆਪਣੇ ਜੀਵਨ ਵਿੱਚ ਮੁਕਤੀ ਨੂੰ, ਸ਼ਿਫਾ ਤੇ ਛੁਟਕਾਰੇ ਨੂੰ ਤੁਸੀਂ ਗ੍ਰਹਿਣ ਕਰੋਗੇ। ਉਹ ਵਚਨ, ਉਹ ਸ਼ਬਦ ਇਸ ਜਗ੍ਹਾ ਤੇ ਰਿਲੀਜ਼ ਕਰਨਗੇ। ਉਹ ਵਚਨ ਤੁਹਾਡੀਆਂ ਜ਼ਿੰਦਗੀਆਂ ਨੂੰ, ਮਰੀਆਂ ਜ਼ਿੰਦਗੀਆਂ ਨੂੰ ਅੱਜ ਨਵਾਂ ਕਰ ਦੇਵੇਗਾ। ਅੱਜ ਤੁਹਾਡਾ ਮਰਿਆ ਹੋਇਆ ਜੀਵਨ ਅੱਜ ਨਵਾਂ ਹੋ ਜਾਵੇਗਾ। ਤੁਸੀਂ ਮਸੀਹ ਦੀ ਮੁਕਤੀ ਨੂੰ ਅੱਜ ਆਪਣੇ ਜੀਵਨ 'ਚ ਦੇਖੋਗੇ ਔਰ ਤੁਹਾਡੀ ਟੋਟਲੀ ਲਾਈਫ ਚੇਂਜ ਹੋਵੇਗੀ। ਮਸੀਹ ਦੇ ਦੁਆਰਾ ਤੁਸੀਂ ਅੱਜ ਪੂਰਨ ਰੂਪ ਵਿੱਚ ਆਪਣੇ ਜੀਵਨ ਵਿੱਚ ਮੁਕਤੀ ਨੂੰ ਦੇਖੋਗੇ। ਇੱਕ ਮਨ ਹੋ ਜਾਈਏ।
ਉਸ ਨੇ ਆਪਣੇ ਰਾਜ ਦੇ ਪਹਿਲੇ ਵਰ੍ਹੇ ਦੇ ਪਹਿਲੇ ਮਹੀਨੇ ਯਹੋਵਾ ਦੇ ਭਵਨ ਦੇ ਦਰਵਾਜ਼ਿਆਂ ਨੂੰ ਖੋਲ੍ਹਿਆ ਅਤੇ ਉਹਨਾਂ ਦੀ ਮੁਰੰਮਤ ਕੀਤੀ। ਹਾਲੇਲੂਇਆ। ਜਾਜਕ ਯਹੋਵਾ ਦੇ ਭਵਨ ਨੂੰ ਸਾਫ਼ ਕਰਨ ਲਈ ਯਹੋਵਾ ਦੇ ਭਵਨ ਦੇ ਅੰਦਰਲੇ ਥਾਂ ਵਿੱਚ ਗਏ ਅਤੇ ਉਹ ਸਾਰੀ ਮੈਲ ਕਚੈਲ ਜੋ ਉਹਨਾਂ ਨੂੰ ਯਹੋਵਾ ਦੀ ਹੈਕਲ ਵਿੱਚੋਂ ਲੱਭੀ ਸੀ, ਬਾਹਰ ਯਹੋਵਾ ਦੇ ਭਵਨ ਦੇ ਵਿਹੜੇ ਦੇ ਵਿੱਚ ਲੈ ਆਏ। ਤਾਂ ਲੇਵੀਆਂ ਨੇ ਉਹਨੂੰ ਲੈ ਕੇ ਕਿਦਰੋਨ ਦੇ ਨਾਲੇ ਵਿੱਚ ਬਾਹਰ ਸੁੱਟ ਦਿੱਤਾ। ਹਾਲੇਲੂਇਆ। ਉਹ ਜੋ ਉਹਨਾਂ ਨੂੰ ਮੈਲ ਕਚੈਲ ਉੱਥੋਂ ਪਰਮੇਸ਼ਰ ਦੇ ਭਵਨ ਵਿੱਚੋਂ ਲੱਭੀ, ਉਹਨਾਂ ਨੇ ਸਾਰੀ ਲਿਆ ਕੇ ਇਕੱਠੀ ਕਰਕੇ ਤੇ ਉਸ ਭਵਨ ਦੇ ਵਿਹੜੇ ਵਿੱਚ ਲਿਆਂਦੀ। ਤੇ ਉੱਥੋਂ ਜਾਜਕਾਂ ਨੇ, ਜਿਹੜੇ ਲੇਵੀ ਸੀ, ਉਹਨਾਂ ਨੇ ਖੜ ਕੇ ਤੇ ਕਿਦੌਨ ਦੇ ਨਾਲੇ ਦੇ ਵਿੱਚ ਸੁੱਟ ਦਿੱਤੀ। ਅੱਜ ਤੁਸੀਂ ਵੀ ਆਪਣੇ ਅੰਦਰ ਜਿਹੜੀ ਮੈਲ ਕਚੈਲ ਸਾਰੀ ਕੱਢ ਕੇ ਇਕੱਠੀ ਕਰਕੇ ਤੇ ਉਹਨੂੰ ਉਸ ਕਿਦੌਨ ਦੇ ਨਾਲੇ ਵਿੱਚ ਸੁੱਟ ਦੇਣੀ ਹੈ। ਹਾਲੇਲੂਇਆ। ਹਰ ਉਸ ਬੁਰਾਈ ਨੂੰ, ਹਰ ਉਸ ਚੀਜ਼ ਨੂੰ ਜਿਹੜੀ ਤੁਹਾਨੂੰ ਦੁੱਖ ਦਿੰਦੀ, ਜਿਹੜੀ ਤੁਹਾਨੂੰ ਪਰੇਸ਼ਾਨ ਕਰਦੀ ਆ, ਚਾਹੇ ਤੁਹਾਡੇ ਮਨ ਨੂੰ ਕਿਸੇ ਨੇ ਦੁਖਾਇਆ, ਚਾਹੇ ਤੁਹਾਡੇ ਖਿਲਾਫ ਕੋਈ ਬੋਲਿਆ, ਚਾਹੇ ਤੁਹਾਡੇ ਅੰਦਰ ਇੱਕ ਚਿੜਚਿੜਾਪਨ ਜਿਹਾ ਕਿਸੇ ਦੇ ਕਾਰਨ ਆ ਗਿਆ, ਚਾਹੇ ਗੁੱਸਾ ਆ ਗਿਆ, ਚਾਹੇ ਕੁਛ ਵੀ ਆ, ਚਾਹੇ ਤੁਸੀਂ ਮਾਫ ਨਹੀਂ ਕਰ ਪਾਉਂਦੇ, ਚਾਹੇ ਕੋਈ ਬੁਰੀ ਆਦਤ ਆ ਚੁੱਕੀ ਆ, ਆਪਾਂ ਉਹਨੂੰ ਕੀ ਕਰਨਾ ਹੈ? ਉਹ ਚੀਜ਼ ਨੂੰ ਇਕੱਠਿਆਂ ਕਰਨਾ ਹੈ ਯਿਸੂ ਮਸੀਹ ਦੇ ਨਾਮ 'ਚ। ਅੱਜ ਤੋਂ ਪ੍ਰਭੂ ਯਿਸੂ ਨੂੰ ਕਹਿਣਾ, ਪ੍ਰਭੂ, ਅੱਜ ਤੋਂ ਮੈਂ ਇਸ ਨੂੰ ਬਾਹਰ ਕੱਢਦੀ ਹਾਂ ਆਪਣੇ ਵਿੱਚੋਂ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਗੰਦੇ ਭਵਨ ਦੇ ਵਿੱਚ ਨਹੀਂ ਰਹਿ ਸਕਦਾ। ਹਾਲੇਲੂਇਆ। ਪਹਿਲਾ ਕੁਰਿੰਥੀਆਂ ਉਹਦੀ 3, ਉਹਦੀ 16 ਤੇ 17 ਆਇਤ ਲਿਖਿਆ, ਕੀ ਤੁਸੀਂ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਰ ਦੀ ਹੈਕਲ ਹੋ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ? ਜੇ ਕੋਈ ਪਰਮੇਸ਼ਰ ਦੀ ਹੈਕਲ ਦਾ ਨਾਸ ਕਰੇ ਤਾਂ ਪਰਮੇਸ਼ਰ ਉਹਦਾ ਨਾਸ ਕਰੇਗਾ, ਕਿਉਂ ਜੋ ਪਰਮੇਸ਼ਰ ਦੀ ਹੈਕਲ ਪਵਿੱਤਰ ਹੈ ਅਤੇ ਇਹੋ ਤੁਸੀਂ ਹੋ। ਹਾਲੇਲੂਇਆ।
ਪਰਮੇਸ਼ਰ ਦੀ ਹੈਕਲ ਕੀ ਆ? ਪਵਿੱਤਰ। ਤੇ ਉਹ ਕੌਣ ਆ? ਤੁਸੀਂ ਜੇ। ਹਾਲੇਲੂਇਆ। ਵਚਨ 'ਚ ਲਿਖਿਆ ਹੈ, ਹਿਜ਼ਕੀਯਾਹ ਨੇ ਆਪਣੇ ਰਾਜ ਦੇ ਪਹਿਲੇ ਵਰੇ ਦੇ ਪਹਿਲੇ ਮਹੀਨੇ ਯਹੋਵਾ ਦੇ ਭਵਨ ਦੇ ਦਰਵਾਜ਼ਿਆਂ ਨੂੰ ਖੋਲ੍ਹਿਆ ਤੇ ਉਹਨਾਂ ਦੀ ਮੁਰੰਮਤ ਕੀਤੀ ਤੇ ਉਹ ਜਾਜਕਾਂ ਤੇ ਲੇਵੀਆਂ ਨੂੰ ਲੈ ਕੇ ਆਇਆ ਤੇ ਉਹਨਾਂ ਨੂੰ ਪੂਰਬ ਦੇ ਮੈਦਾਨ ਵਿੱਚ ਇਕੱਠਿਆਂ ਕੀਤਾ। ਉਹਨਾਂ ਨੂੰ ਆਖਿਆ, ਹੇ ਲੇਵੀਓ, ਮੇਰੀ ਸੁਣੋ, ਹੁਣ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ, ਆਪਣੇ ਪਿਓ ਦਾਦਿਆਂ ਦੇ ਪਰਮੇਸ਼ਵਰ ਯਹੋਵਾ ਦੇ ਇਸ ਭਵਨ ਨੂੰ ਪਵਿੱਤਰ ਕਰੋ ਅਤੇ ਇਸ ਪਵਿੱਤਰ ਸਥਾਨ ਵਿੱਚੋਂ ਮੈਲ ਨੂੰ ਕੱਢ ਕੇ ਬਾਹਰ ਲੈ ਜਾਓ। ਅੱਜ ਹੀ ਕੀ ਕਰਨਾ ਹੈ? ਅੱਜ ਹੀ ਉਸ ਪਰਮੇਸ਼ਰ ਦੇ ਪਵਿੱਤਰ ਭਵਨ ਨੂੰ, ਜਿਹੜਾ ਪਰਮੇਸ਼ਰ ਨੇ ਤੁਹਾਨੂੰ ਆਪਣੀ ਹੈਕਲ ਬਣਾਇਆ, ਤੁਹਾਡੇ ਵਿੱਚ ਪਰਮੇਸ਼ਰ ਦਾ ਆਤਮਾ ਵਸਦਾ, ਉਸ ਹੈਕਲ ਨੂੰ ਸਾਫ਼ ਕਰਨਾ ਹੈ। ਹਾਲੇਲੂਇਆ, ਹਾਲੇਲੂਇਆ। ਉਸ ਹੈਕਲ ਨੂੰ ਕੀ ਕਰਨਾ ਹੈ? ਸਾਫ਼ ਕਰਨਾ ਹੈ। ਜਦੋਂ ਤੁਸੀਂ ਉਸ ਹੈਕਲ ਨੂੰ ਸਾਫ਼ ਕਰੋਗੇ, ਮੈਲ ਕਚੈਲ ਜਿਹੜੀ ਕੱਢ ਕੇ ਬਾਹਰ ਸੁੱਟ ਦਿਓਗੇ, ਤਾਂ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ ਆਪਣੇ ਕੰਮਾਂ ਨੂੰ ਕਰੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਪਵਿੱਤਰ ਹੈ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕਹਿੰਦੇ, ਹੇ ਕਪਟੀ ਗ੍ਰੰਥੀਓ ਤੇ ਫਰੀਸੀਓ, ਤੁਹਾਡੇ ਉੱਤੇ ਹਾਏ ਹਾਏ। ਹਾਂਜੀ।
ਕਿਉਂ ਜੋ ਤੁਸੀਂ ਕਲੀ ਫਿਰੀਆਂ ਹੋਈਆਂ ਕਬਰਾਂ ਵਰਗੇ ਹੋ, ਜਿਹੜੀਆਂ ਬਾਹਰੋਂ ਤਾਂ ਸੋਹਣੀਆਂ ਦਿਸਦੀਆਂ ਹਨ, ਪਰ ਅੰਦਰੋਂ ਮੁਰਦਿਆਂ ਦੀਆਂ ਹੱਡੀਆਂ ਅਤੇ ਹਰ ਪ੍ਰਕਾਰ ਦੀ ਪਲੀਤੀ ਨਾਲ ਭਰੀਆਂ ਹੋਈਆਂ ਹਨ।
ਹਾਂਜੀ।
ਇਸੇ ਤਰ੍ਹਾਂ ਤੁਸੀਂ ਵੀ ਬਾਹਰੋਂ ਮਨੁੱਖਾਂ ਨੂੰ ਧਰਮੀ ਦਿਖਾਈ ਦਿੰਦੇ ਹੋ, ਪਰ ਅੰਦਰੋਂ ਕਪਟ ਅਤੇ ਕੁਧਰਮ ਨਾਲ ਭਰੇ ਹੋਏ ਹੋ।
Hallelujah, hallelujah. ਮੈਂ ਪਹਿਲਾਂ ਕੀ ਕਿਹਾ ਸੀ? ਪਰਮੇਸ਼ਰ ਕਿਹਨੂੰ ਵੇਖਦਾ ਹੈ? ਸਾਡਾ ਬਾਹਰ ਦਾ ਰੂਪ ਕਿ ਜਾਂ ਸਾਡੇ ਹਿਰਦੇ ਨੂੰ, ਸਾਡੇ ਅੰਦਰ ਨੂੰ? ਕਿਉਂਕਿ ਅੱਜ ਹੈਕਲ ਦੀ ਗੱਲ ਹੋ ਰਹੀ ਹੈ ਕਿ ਆਪਣੀ ਹੈਕਲ ਨੂੰ ਕੀ ਕਰਨਾ? ਪਾਕ ਸਾਫ਼ ਕਰਨਾ ਹੈ। ਹਾਲੇਲੂਇਆ। ਇੱਥੇ ਯਿਸੂ ਮਸੀਹ ਫਰੀਸੀਆਂ ਨੂੰ ਤੇ ਗ੍ਰੰਥੀਆਂ ਨੂੰ ਕੀ ਕਹਿ ਰਹੇ? ਜਿਹੜੇ ਪਰਮੇਸ਼ਰ ਦਾ ਕਲਾਮ ਦਿੰਦੇ, ਵਚਨ ਦਿੰਦੇ, ਜਿਹੜੇ ਗ੍ਰੰਥੀ ਨੇ, ਜਿਹੜੇ ਪਰਮੇਸ਼ਰ ਦੇ ਕਲਾਮ ਨੂੰ ਜਾਣਦੇ, ਜਿਹੜੇ ਫਰੀਸੀ, ਪੱਕੇ ਫਰੀਸੀ ਸਦੂਕੀ ਸਨ, ਉਹਨਾਂ ਨੂੰ ਪ੍ਰਭੂ ਕਹਿ ਰਹੇ, ਹੇ ਕਪਟੀ ਗ੍ਰੰਥੀਓ ਤੇ ਫਰੀਸੀਓ, ਤੁਹਾਡੇ ਉੱਤੇ ਹਾਏ ਹਾਏ। ਤੁਹਾਡੇ ਤੇ ਕੀ ਹਾਏ ਹਾਏ। ਆਂਦਾ, ਕਿਉਂ ਜੋ ਤੁਸੀਂ ਕਲੀ ਫੇਰੀਆਂ ਹੋਈਆਂ ਕਬਰਾਂ ਵਰਗੇ ਹੋ, ਜਿਹੜੀਆਂ ਬਾਹਰੋਂ ਤੇ ਸੋਹਣੀਆਂ ਦੀਂਹਦੀਆਂ ਨੇ, ਪਰ ਅੰਦਰੋਂ ਮੁਰਦਿਆਂ ਦੀਆਂ ਹੱਡੀਆਂ ਨਾਲ ਤੇ ਹਰ ਪ੍ਰਕਾਰ ਦੀ ਪਲੀਤੀ ਦੇ ਨਾਲ ਭਰੀਆਂ ਹੋਈਆਂ। ਪ੍ਰਭੂ ਯਿਸੂ ਮਸੀਹ ਜਾਣਦੇ ਸੀ ਕਿ ਇਹ ਅੰਦਰੋਂ ਛਲ ਤੇ ਕਪਟ ਦੇ ਨਾਲ ਭਰੇ ਹੋਏ ਆ। ਹਾਲੇਲੂਇਆ।
ਪੁਰਾਣੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਕਰਦੇ ਸੀ ਕਿ ਸੋਹਣੀਆਂ ਸੋਹਣੀਆਂ ਪੁਸ਼ਾਕਾਂ ਪਾ ਲੈਂਦੇ ਸੀ, ਸੋਹਣੇ ਸੋਹਣੇ ਸੂਟ ਪਾ ਲੈਂਦੇ ਸੀ, ਪਰ ਅੰਦਰੋਂ ਕੀ ਸੀ? ਉਹ ਪਲੀਤੀ ਦੇ ਨਾਲ ਭਰੇ ਹੋਏ। ਪ੍ਰਭੂ ਯਿਸੂ ਮਸੀਹ ਕਹਿੰਦੇ, ਅੰਦਰੋਂ ਤੁਸੀਂ ਕਿੱਦਾਂ ਜੇ? ਆਂਦਾ ਬਾਹਰੋਂ ਤੇ ਤੁਸੀਂ ਸੋਹਣੇ ਦਿਸਦੇ, ਸਫੇਦੀ ਫੇਰੀਆਂ ਹੋਈਆਂ ਕਬਰਾਂ ਵਰਗੇ। ਕਬਰਾਂ ਕਿਸੇ ਨੇ ਵੇਖੀਆਂ ਨਾ? ਕਈਆਂ ਨੇ ਮੜੀਆਂ ਬਣਾਈਆਂ ਹੁੰਦੀਆਂ, ਕਿੰਨੀਆਂ ਸਵਾਰੀਆਂ ਹੁੰਦੀਆਂ, ਕਈਆਂ ਨੇ ਪੱਥਰ ਲਾਏ ਹੁੰਦੇ, ਕਈਆਂ ਨੇ ਉਹਨਾਂ ਨੂੰ ਬੜੀ ਕਲੀ ਪੱਟੀ ਫੇਰ ਕੇ ਸਵਾਰੀ ਹੁੰਦੀ, ਪਰ ਅੰਦਰੋਂ ਜਿਹੜੀ ਕਬਰ ਉਹ ਕਿੱਦਾਂ ਦੀ ਆ? ਅੰਦਰੋਂ ਸਾਰੀ ਪਲੀਤੀ ਦੇ ਨਾਲ ਭਰੀ, ਮੁਰਦਿਆਂ ਦੀਆਂ ਹੱਡੀਆਂ ਦੇ ਨਾਲ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕਹਿੰਦੇ, ਤੁਸੀਂ ਅੰਦਰੋਂ ਕਿਸ ਤਰ੍ਹਾਂ ਦੇ ਜੇ? ਆਂਦਾ ਇਸੇ ਤਰ੍ਹਾਂ ਅੰਦਰੋਂ ਤਾਂ ਮੁਰਦਿਆਂ ਦੀਆਂ ਹੱਡੀਆਂ ਤੇ ਹਰ ਪ੍ਰਕਾਰ ਦੀ ਪਲੀਤੀ ਦੇ ਨਾਲ ਭਰੇ ਹੋਏ ਹੋ। ਇਸੇ ਤਰ੍ਹਾਂ ਤੁਸੀਂ ਵੀ ਆਂਦਾ ਬਾਹਰੋਂ ਮਨੁੱਖਾਂ ਨੂੰ ਧਰਮੀ ਦਿਖਾਈ ਦਿੰਦੇ ਹੋ, ਪਰ ਅੰਦਰੋਂ ਕਪਟ ਤੇ ਕੁਧਰਮ ਦੇ ਨਾਲ, ਮਤਲਬ ਪਾਪ ਦੇ ਨਾਲ ਭਰੇ ਹੋਏ ਹੋ। ਹਾਲੇਲੂਇਆ। ਪਰ ਪਰਮੇਸ਼ਰ ਕਹਿੰਦਾ, ਜੇ ਤੁਸੀਂ ਵੇਖ ਲਿਆ ਬੁਰਾ, ਉਹ ਵੀ ਪਾਪ ਆ। ਜੇ ਤੁਸੀਂ ਬੁਰਾ ਸੋਚ ਵੀ ਲਿਆ, ਉਹ ਵੀ ਸਭ ਤੋਂ ਵੱਡਾ ਪਾਪ ਆ। ਜੇ ਤੁਸੀਂ ਪਰਮੇਸ਼ਰ ਦੀ ਆਗਿਆਕਾਰੀ ਨਹੀਂ ਕੀਤੀ, ਉਹ ਵੀ ਸਭ ਤੋਂ ਵੱਡਾ ਪਾਪ ਆ। ਆਂਦਾ ਬਾਹਰੋਂ ਤੁਸੀਂ ਕੀ ਨਜ਼ਰ ਆਉਂਦੇ ਲੋਕਾਂ ਨੂੰ? ਧਰਮੀ। ਅੰਦਰੋਂ ਤੁਸੀਂ ਕਿੱਦਾਂ ਜੇ? ਛਲ ਤੇ ਕਪਟ ਦੇ ਨਾਲ, ਕੁਧਰਮ ਦੇ ਨਾਲ, ਮਤਲਬ ਪਾਪ ਦੇ ਨਾਲ ਭਰੇ ਹੋਏ ਹੋ। ਮੈਲ ਰੱਖੀ ਹੋਈ ਹੈ ਅੰਦਰ ਵਿੱਚ। ਹਾਲੇਲੂਇਆ। ਅੱਜ ਅਸੀਂ ਕੀ ਕਰਨਾ? ਆਪਣੀ ਉਸ ਮੈਲ ਨੂੰ, ਉਸ ਮੈਲ ਕੁਚੈਲ ਨੂੰ ਕੱਢ ਦੇਣਾ ਆਪਣੇ, ਕਿਉਂਕਿ ਯਿਸੂ ਮਸੀਹ ਯਹੋਵਾ ਪਿਤਾ ਪਰਮੇਸ਼ਵਰ ਉਹ ਸਾਡੇ ਬਾਹਰ ਦੇ ਰੂਪ ਨੂੰ ਪਿਆਰ ਨਹੀਂ ਕਰਦਾ, ਉਹ ਸਾਡੇ ਸੋਹਣੇ ਕੱਪੜਿਆਂ ਨੂੰ ਨਹੀਂ ਕਰਦਾ। ਤੁਸੀਂ ਭਾਵੇਂ ਇੱਕੋ ਸੂਟ ਭਾਵੇਂ ਹਫ਼ਤੇ ਦੇ 7 ਵਾਰਾਂ ਪਾਓ, ਪਰਮੇਸ਼ਰ ਤੁਹਾਡੇ ਉਹਨਾਂ ਕੱਪੜਿਆਂ ਨੂੰ ਪਿਆਰ ਨਹੀਂ ਕਰਦਾ। ਪਰਮੇਸ਼ਰ ਪਿਆਰ ਤਾਂ ਕਿਹਨੂੰ ਕਰਦਾ ਹੈ? ਜਦੋਂ ਤੁਸੀਂ ਸਿਧਾਈ ਦੇ ਵਿੱਚ ਚੱਲਦੇ ਹੋ। ਸਿਧਾਈ ਦਾ ਮਤਲਬ ਜਦੋਂ ਤੁਸੀਂ ਸਿੱਧੇ ਚੱਲਦੇ ਹੋ ਪ੍ਰਭੂ ਦੇ ਵਿੱਚ, ਬਿਨਾਂ ਛਲ, ਬਿਨਾਂ ਕਪਟ, ਬਿਨਾਂ ਪਾਪ ਦੇ ਤੁਸੀਂ ਸਿੱਧੇ ਚੱਲਦੇ ਹੋ ਪਰਮੇਸ਼ਰ ਦੇ ਵਿੱਚ, ਤੇ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦਿੰਦਾ ਹੈ। ਹਾਲੇਲੂਇਆ। ਇਸ ਤਰ੍ਹਾਂ ਦੱਸ ਰਹੇ ਸੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਹਿੰਦੀ ਕਿ ਇਹੋ ਜਿਹੇ ਲੋਕ ਪ੍ਰਭੂ ਦੇ ਵਿੱਚ ਜਿਹੜੇ ਨੇ ਚਿੱਟੇ ਕੱਪੜੇ ਪਾ ਕੇ, ਵਾਈਟ ਕੱਪੜੇ ਪਾ ਕੇ ਕਹਿੰਦੇ ਜੀ ਤੁਸੀਂ ਕੀ ਕਰੋ, ਪਰਮੇਸ਼ਰ ਦੀ ਉਪਾਸਨਾ ਕਰੋ, ਜਾਂ ਓਨਾ ਚਿਰ ਤੁਹਾਨੂੰ ਪ੍ਰਭੂ ਭੋਜ ਨਹੀਂ ਦਿੱਤਾ ਜਾਣਾ ਜਿੰਨਾ ਚਿਰ ਤੁਸੀਂ ਚਿੱਟੇ ਕੱਪੜੇ ਨਹੀਂ ਪਾਏ। ਯਿਸੂ ਮਸੀਹ ਨੇ ਕਿਤੇ ਕਿਹਾ, ਵਚਨ 'ਚ ਲਿਖਿਆ ਕਿਤੇ? ਮੈਨੂੰ ਦਿਖਾ ਦਿਓ ਕੱਢ ਕੇ ਕਿ ਲਿਖਿਆ ਹੋਵੇ ਕਿ ਭਈ ਜਿੰਨਾ ਚਿਰ ਤੂੰ ਚਿੱਟੇ ਕੱਪੜੇ ਨਹੀਂ ਪਾਉਂਦਾ, ਓਨਾ ਚਿਰ ਮੇਰੇ ਲਹੂ ਮਾਸ 'ਚ ਸਾਂਝੀ ਨਾ ਹੋਵੀਂ। ਪਰਮੇਸ਼ਰ ਕਹਿੰਦਾ ਤੁਸੀਂ ਆਪਣੇ ਵਿੱਚੋਂ ਛਲ ਕਪਟ ਕੱਢ ਦਿਓ। ਇਸ ਪਰਮੇਸ਼ਰ ਦਾ ਭਵਨ ਆ, ਇਹਨੂੰ ਸਾਫ਼ ਕਰੋ। ਜਿਹੜਾ ਇਸ ਭਵਨ ਦਾ ਨਾਸ ਕਰੇਗਾ ਤਾਂ ਮੈਂ ਉਹਦਾ ਨਾਸ ਕਰ ਦਵਾਂਗਾ। ਪਰ ਵੇਖਣਾ ਇਹੀ ਆ, ਕਿਉਂਕਿ ਅਸੀਂ ਚੁਣੇ ਗਏ ਆ, ਅਸੀਂ ਆਪਣਾ ਜੀਵਨ ਪ੍ਰਭੂ ਨੂੰ ਦੇ ਦਿੱਤਾ ਹੈ। ਤੇ ਅਸੀਂ ਹੁਣ ਕੀ ਕਰਨਾ ਹੈ? ਸਿਧਾਈ ਦੇ ਵਿੱਚ ਚੱਲਣਾ, ਆਪਣੀ ਮੈਲ ਕੁਚੈਲ ਨੂੰ ਕੱਢ ਕੇ ਬਾਹਰ ਸੁੱਟ ਦੇਣਾ। ਆਪਣੇ ਘੁੱਟਨਿਆਂ ਤੇ ਹੋ ਜਾਈਏ ਸਭ। ਪ੍ਰਭੂ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇ ਔਰ ਪ੍ਰਾਰਥਨਾ ਕਰਾਂਗੇ ਸਭ ਮਿਲ ਕੇ।